ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਤਿਕਾਰਯੋਗ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸਰਪ੍ਰਸਤ ਗਿਆਨੀ ਦੀਦਾਰ ਸਿੰਘ ਜੀ ਉਹ ਪਹੁੰਚੇ ਹੈ ਔਰ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਪ੍ਰਧਾਨ ਗਿਆਨੀ ਕੁਲਵੰਤ ਸਿੰਘ ਜੀ ਪਹੁੰਚੇ ਹੈ ਔਰ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸਤਿਕਾਰਯੋਗ ਗਿਆਨੀ ਹਰੀ ਨਾਰਾਇਣ ਸਿੰਘ ਜੀ ਸਕੱਤਰ ਸਾਹਿਬ ਪਹੁੰਚੇ ਹੈ ਤੇ ਗਿਆਨੀ ਇਕਬਾਲ ਸਿੰਘ ਜੀ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਪ੍ਰਚਾਰਕ ਪਹੁੰਚੇ ਹਨ। ਸਮੁੱਚੇ ਸਿੰਘਾਂ ਨੂੰ ਅੱਜ ਸਾਡੇ ਵੱਲੋਂ, ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਵੱਲੋਂ ਇੱਕ ਅਸੀਂ ਬੇਨਤੀ ਕਰਨ ਲੱਗੇ ਹਾਂ। ਜਿਹੜੇ ਇਹ ਸਿੰਘ ਬੈਠੇ ਹੈ ਗਿਆਨੀ ਇਕਬਾਲ ਸਿੰਘ ਜੀ, ਇਹਨਾਂ ਦੇ ਬਾਬਤ ਪਹਿਲਾਂ ਤੁਹਾਨੂੰ ਅਸੀਂ ਬੜੀਆਂ ਬੇਨਤੀਆਂ ਕੀਤੀਆਂ, ਜਿੰਨੀਆਂ ਵੀ ਬੇਨਤੀਆਂ ਕੀਤੀਆਂ ਸੰਗਤ ਨੂੰ, ਭਾਵੇਂ ਉਹ ਕਿਸੇ ਵੀ ਪੱਖ ਤੋਂ ਹੋਣ, ਸਮਾਜ ਸੇਵਾ ਦੇ ਵਿੱਚ ਪੱਖ ਤੋਂ ਹੋਣ, ਉਹ ਵੀ ਤੁਸੀਂ ਪ੍ਰਵਾਨ ਕੀਤੀਆਂ ਔਰ ਭਾਵੇਂ ਲੜਕੀਆਂ ਦੀ ਸ਼ਾਦੀ ਲਈ ਹੋਣ, ਉਹ ਵੀ ਤੁਸੀਂ ਪ੍ਰਵਾਨ ਕੀਤੀਆਂ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਨੇ ਸਹਿਯੋਗ ਦੇਣ ਦੀ ਖੇਚਲਾ ਕੀਤੀ ਔਰ ਅੱਜ ਗਿਆਨੀ ਕੁਲ ਆਪਣੇ ਇਕਬਾਲ ਸਿੰਘ ਜੀ, ਇਹਨਾਂ ਦੇ ਬਾਬਤ ਸਾਡੇ ਸਤਿਕਾਰਯੋਗ ਗਿਆਨੀ ਕੁਲਵੰਤ ਸਿੰਘ ਜੀ ਔਰ ਗਿਆਨੀ ਦੀਦਾਰ ਸਿੰਘ ਜੀ, ਗਿਆਨੀ ਨਰਾਇਣ ਸਿੰਘ ਜੀ, ਦਾਸ ਜਸਵਿੰਦਰ ਸਿੰਘ ਗਾਦੜਪੱਤੀ ਬੋਹਾ ਫੱਤਾ ਮਾਲੋਕਾ, ਸਾਰੇ ਸਿੰਘ ਬੇਨਤੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਦੀਦਾਰ ਸਿੰਘ ਨੂੰ ਬੇਨਤੀ ਕਰਦਾ ਦੋ ਮਿੰਟਾਂ ਲਈ ਥੋੜ੍ਹੇ ਸ਼ਬਦਾਂ ਦੇ ਵਿੱਚ ਔਰ ਗਿਆਨੀ ਇਕਬਾਲ ਸਿੰਘ ਵਾਸਤੇ ਇਹ ਕੁਝ ਕੁ ਬੇਨਤੀਆਂ ਕਰਨ, ਸੰਗਤ ਤੋਂ ਮੰਗ ਕਰਨ, ਤਾਂ ਕਿ ਇਹਨਾਂ ਦੇ ਸਰੀਰ ਬਾਰੇ, ਇਹਨਾਂ ਦੇ ਪਰਿਵਾਰ ਬਾਰੇ ਇਹ ਬਹੁਤ ਨੇੜੇ ਹੋ ਕੇ ਜਾਣਦੇ ਆ। ਇਹ ਦੱਸਣਗੇ ਗਿਆਨੀ ਦੀਦਾਰ ਸਿੰਘ ਜੀ। ਇਹਨਾਂ ਨੂੰ ਬੇਨਤੀ ਹੈ ਦੋ ਮਿੰਟਾਂ ਲਈ ਜ਼ਰੂਰ ਤੁਸੀਂ ਬੇਨਤੀ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਗੁਰਦੁਆਰਾ ਸਾਹਿਬ ਸੰਤਸਰ ਗਾਦੜਪੱਤੀ ਬੋਹਾ ਵਿਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜੋ ਆਗੂ ਹਨ, ਉਹ ਅਸੀਂ ਇਕੱਠੇ ਹੋਏ ਹਾਂ। ਇਸ ਮਸਲੇ ਦੇ ਵਿੱਚ ਜਿਵੇਂ ਬਾਬਾ ਜੀ ਨੇ ਪਹਿਲਾਂ ਦੱਸਿਆ, ਭਾਈ ਇਕਬਾਲ ਸਿੰਘ ਜੀ, ਇਹਨਾਂ ਦਾ ਪਿੰਡ ਫੁੱਲੂ ਵਾਲਾ ਰੋਡ ਹੈ, ਜੋ ਕਿ ਮਾਨਸਾ ਜ਼ਿਲ੍ਹੇ 'ਚ ਪੈਂਦਾ ਹੈ, ਬੁਢਲਾਡਾ ਤਹਿਸੀਲ ਲੱਗਦੀ ਹੈ। ਇਹ ਬਹੁਤ ਹੀ ਗਰੀਬ ਹੈ, ਮਜ਼੍ਹਬੀ ਸਿੰਘ ਸਮਾਜ ਨਾਲ ਸੰਬੰਧ ਰੱਖਦਾ ਹੈ।
ਔਰ ਤਿੰਨ ਬੱਚੇ ਨੇ ਇਹਦੇ, ਮਾਤਾ ਪਿਤਾ ਬਜ਼ੁਰਗ ਨੇ, ਉਹ ਇਹਦੇ ਨਾਲ ਨੇ। ਆਪ ਇਹ ਅਪਾਹਜ ਹੈ ਇੱਕ ਲੱਤ ਤੋਂ ਔਰ ਬਿਨਾਂ ਮਕਾਨ ਤੋਂ ਆਪਦੇ ਭਰਾ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈ। ਸਾਰੀ ਜਾਣਕਾਰੀ ਵਾਸਤੇ ਬਾਬਾ ਜੀ ਨੇ ਦਾਸ ਨੂੰ ਹੁਕਮ ਕੀਤਾ ਹੈ, ਉਹ ਮੈਂ ਆਪ ਜੀ ਦੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ, ਕਿਉਂਕਿ ਆਪ ਸਮਾਜ ਸੇਵੀ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਜ਼ਰੂਰ ਮਦਦ ਕਰੋ। ਅਸੀਂ ਨਹੀਂ ਕਹਿੰਦੇ ਵੀ ਇਹ ਸਭਾ ਦੇ ਖਾਤੇ ਦੇ ਵਿੱਚ ਪੈਸੇ ਦਿਓ, ਤੁਸੀਂ ਮੰਗੋਗੇ ਤਾਂ ਅਸੀਂ ਭਾਈ ਇਕਬਾਲ ਸਿੰਘ ਜੀ ਦਾ ਖਾਤਾ ਤੁਹਾਨੂੰ ਦੇਵਾਂਗੇ, ਸਿੱਧੇ ਪੈਸੇ ਤੁਸੀਂ ਪਾ ਸਕਦੇ ਹੋ, ਕਿਉਂਕਿ ਕਿਸੇ ਦਾ ਭਲਾ ਹੋ ਜਾਵੇ। ਤੇ ਇਸ ਕਰਕੇ ਆਪ ਜੀ ਨੂੰ ਬੇਨਤੀ ਕੀਤੀ ਹੈ। ਬਾਕੀ ਸਾਰੇ ਵਿਸਤਾਰ ਦੇ ਨਾਲ ਬਾਬਾ ਜੀ, ਬਾਬਾ ਜਸਵਿੰਦਰ ਸਿੰਘ ਜੀ ਦੱਸਣਗੇ। ਮੈਂ ਸਾਰੇ ਸਿੰਘਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗਿਆਨੀ ਦੀਦਾਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਦੋ ਮਿੰਟਾਂ ਦੇ ਲਈ ਮੈਂ ਸਾਡੇ ਸਤਿਕਾਰਯੋਗ ਗਿਆਨੀ ਕੁਲਵੰਤ ਸਿੰਘ ਜੀ, ਉਹ ਸਾਡੀ ਸਭਾ ਦੇ ਪ੍ਰਧਾਨ ਹੈ, ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹ ਵੀ ਦੋ ਸ਼ਬਦਾਂ ਦੇ ਨਾਲ ਸੰਗਤ ਨੂੰ ਬੇਨਤੀ ਕਰਦੇ ਨੇ, ਨਾਲੇ ਤਾਂ ਨਾਲੇ ਔਰ ਸੰਗਤਾਂ ਨੂੰ ਬੇਨਤੀ ਕਰਨ ਦੇ ਨਾਲ ਨਾਲ ਇਹਨਾਂ ਦੇ ਬਾਬਤ ਦੱਸ ਵੀ ਦੇਣ, ਤਾਂ ਕਿ ਕਈ ਵਾਰੀ ਇਹ ਹੋ ਜਾਂਦਾ ਖਬਰ ਨਹੀਂ ਵੀ ਇੱਕ ਨੇ ਬਣਾਤੀ ਵੀਡੀਓ, ਆਪਣੀ ਮਰਜ਼ੀ ਨਾਲ ਬੋਲ ਲਿਆ। ਨਹੀਂ, ਜੋ ਸਾਨੂੰ ਇਹਨਾਂ ਬਾਬਤ ਪਤਾ ਹੈ ਅਸੀਂ ਉਹੀ ਦੱਸਾਂਗੇ ਤੇ ਹਰ ਇੱਕ ਸਿੰਘ ਬਾਰੇ ਅਸੀਂ ਵੀਡੀਓ ਨਹੀਂ ਛੇਤੀ ਛੇਤੀ ਬਣਾਉਂਦੇ। ਇਹਨਾਂ ਵਾਸਤੇ ਤਾਂ ਬਣਾ ਰਹੇ ਹਾਂ ਵੀ ਇਹਨਾਂ ਬਾਬਤ ਸਾਨੂੰ ਪਤਾ ਹੈ ਵੀ ਇਹ ਕਿੰਨੀ ਗਰੀਬੀ ਵਿੱਚੋਂ ਲੰਘ ਰਹੇ ਹੈ। ਸਤਿਕਾਰਯੋਗ ਗਿਆਨੀ ਕੁਲਵੰਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵੈਸੇ ਤਾਂ ਕੀ ਆ ਵੀ ਗ੍ਰੰਥੀ ਸਿੰਘਾਂ ਦੇ ਜਿਹੜੇ ਅੱਜ ਹਾਲਾਤ ਹਨ, ਲਗਭਗ ਸਾਰੇ ਜਾਣਦੇ ਆ ਵੀ ਜਿਹੜੇ ਕੀ ਆ ਵੀ ਅੱਜ ਹਾਲਾਤ ਗ੍ਰੰਥੀ ਸਿੰਘਾਂ ਦੇ ਬਣ ਰਹੇ ਨੇ। ਮੈਂ ਜਿੱਥੇ ਵੀ ਜਾਂਦਾ ਇੱਕ ਗੱਲ ਕਹਿਣਾ ਵੀ ਜੇ ਤੁਹਾਡੇ ਤੋਂ ਗ੍ਰੰਥੀ ਸਿੰਘਾਂ ਦੀ ਬਾਂਹ ਫੜੀ ਦੀ ਹੈ ਤਾਂ ਫੜ ਲਓ, ਨਹੀਂ ਉਹ ਬਹੁਤਾ ਸਮਾਂ ਦੂਰ ਨਹੀਂ ਹੈ ਵੀ ਹਾਲਾਤ ਇਦੋਂ ਵੀ ਮਾੜੇ ਹੋਣਗੇ। ਬਹੁਤੇ ਸਿੰਘ ਚੰਗੇ ਚੰਗੇ ਸਿੰਘ ਜਿਹੜੇ ਗ੍ਰੰਥੀ ਸਿੰਘ ਨੇ ਪਾਠਾਂ ਦੀ ਡਿਊਟੀ ਛੱਡ ਕੇ, ਗ੍ਰੰਥੀ ਬਣਾ ਛੱਡ ਕੇ ਛੱਡ ਰਹੇ ਨੇ। ਸੋ ਬੇਨਤੀ ਹੈ ਸੰਗਤ ਨੂੰ ਕਿ ਗੁਰੂ ਸਾਹਿਬ ਨੇ ਦਸਵੰਧ ਦੀ ਜੋ ਮਰਿਆਦਾ ਚਲਾਈ ਹੈ, ਕੋਈ ਜ਼ਰੂਰੀ ਨਹੀਂ ਵੀ ਜਦ ਆਪਾਂ ਪੱਥਰਾਂ 'ਤੇ ਲਾਉਣਾ ਗੁਰਦੁਆਰਿਆਂ 'ਚ, ਜ਼ਰੂਰੀ ਨਹੀਂ ਆਪਾਂ ਲੰਗਰਾਂ 'ਤੇ ਲਾਉਣਾ, ਲਾਓ। ਮੈਂ ਲੰਗਰਾਂ ਦੇ ਖਿਲਾਫ ਨਹੀਂ ਹਾਂ, ਪੱਥਰਾਂ ਦੇ ਖਿਲਾਫ ਨਹੀਂ ਹਾਂ, ਪਰ ਸਾਡੀ ਇੱਕੋ ਹੀ ਅਪੀਲ ਆ ਵੀ ਤੁਸੀਂ ਗ੍ਰੰਥੀ ਸਿੰਘਾਂ ਦੀ ਬਾਂਹ ਫੜੋ, ਸਮਾਜ ਸੇਵੀਆਂ ਨੂੰ।
ਸੋ ਸਾਡੇ ਕੋਲੇ ਭਾਈ ਇਕਬਾਲ ਸਿੰਘ ਜੋ ਸਾਡੀ ਸਭਾ ਦੇ ਮੈਂਬਰ ਵੀ ਨੇ, ਕੀ ਆ ਵੀ ਇੱਕ ਤੇ ਅਪਾਹਜ ਨੇ, ਦੂਸਰਾ ਪਾਠਾਂ ਤੋਂ ਇਹਨਾਂ ਦਾ ਗੁਜ਼ਾਰਾ ਚੱਲਦਾ ਹੈ, ਤੀਸਰਾ ਇਹਨਾਂ ਕੋਲੇ ਘਰ ਨਹੀਂ ਹੈ। ਇਹ ਸਾਡੇ ਵਾਸਤੇ ਕੀ ਆ ਵੀ ਬਹੁਤ ਵੱਡੀ ਇੱਕ ਨਿਰਾਸ਼ ਨਿਰਾਸ਼ਤਾ ਸਾਡੇ ਪੱਲੇ, ਕਿਉਂਕਿ ਗ੍ਰੰਥੀ ਸਿੰਘ ਕੋਈ ਵੀ ਆ, ਕੋਈ ਬਿਰਲਾ ਹੈ ਜਿਹੜਾ ਕੋਈ ਘਰ ਬਣਾ ਲੈਂਦਾ, ਨਹੀਂ ਕੋਈ ਪਚਾਨਵੇਂ ਪਰਸੈਂਟ ਐਸੇ ਸਿੰਘ ਐਸੇ ਸਿੰਘ ਨੇ ਜਿਹੜੇ ਕੀ ਆ ਸਾਰੀ ਉਮਰ ਗੁਰਦੁਆਰਿਆਂ 'ਚ ਕੱਢ ਦਿੰਦੇ ਨੇ, ਆਪਣਾ ਘਰ ਵੀ ਨਹੀਂ ਬਣਾ ਸਕਦੇ। ਇਹ ਨਿਰਾਸ਼ਤਾ ਹੀ ਆ ਸਾਡੇ ਪੱਲੇ, ਸਾਡੀ ਕੌਮ ਦੀ ਇਹ ਤਰਾਸਦੀ ਰਹੀ ਆ ਵੀ ਅਸੀਂ ਦੂਸਰਿਆਂ ਵਾਸਤੇ ਤਾਂ ਜਾ ਕੇ ਮਦਦ ਕਰ ਦਿੰਦੇ ਹਾਂ, ਪਰ ਆਪਣੀ ਕੌਮ ਦੀ, ਆਪਣੇ ਸਿੰਘਾਂ ਦੀ ਬਾਂਹ ਨਹੀਂ ਫੜ ਰਹੇ। ਸੋ ਸਾਡੀ ਤਾਂ ਇੱਕੋ ਹੀ ਅਪੀਲ ਆ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਵੱਲੋਂ ਸੰਗਤ ਨੂੰ, ਸਮਾਜ ਸੇਵੀਆਂ ਨੂੰ, ਵਿਦੇਸ਼ਾਂ ਦੇ ਵਿੱਚ ਜਿੰਨੇ ਵੀਰ ਬੈਠੇ ਨੇ, ਵੀ ਇਸ ਵੀਰ ਦੀ ਬਾਂਹ ਫੜੀਏ ਭਾਈ ਇਕਬਾਲ ਸਿੰਘ ਦੀ। ਇਹਨਾਂ ਕੋਲੇ ਬਾਹਲੀ ਗੱਲ ਕੀ ਆ ਵੀ ਆਪਣੇ ਭਰਾ ਦੇ ਮਕਾਨ 'ਚ ਬੈਠੇ ਨੇ, ਨਾ ਹੀ ਜਗ੍ਹਾ, ਮਕਾਨ ਤਾਂ ਹੋਣਾ ਹੀ ਕਿੱਥੋਂ ਆ। ਸੋ ਅਸੀਂ ਸਭਾ ਵੱਲੋਂ ਬੇਨਤੀ ਕਰਦੇ ਹਾਂ ਵੀ ਸਾਰੇ ਜਾਣੇ ਰਲ ਕੇ ਇਹਦੀ ਬਾਂਹ ਫੜੋ, ਮਦਦ ਕਰੀਏ। ਹਾਂ, ਇਹ ਅਸੀਂ ਸਭਾ ਦੇ ਖਾਤੇ 'ਚ ਕੋਈ ਪੈਸਾ ਨਹੀਂ ਪਵਾਉਣਾ, ਇਹਨਾਂ ਇਹਨਾਂ ਦਾ ਸਿੱਧਾ ਨੰਬਰ ਦੇਵਾਂਗੇ, ਅਕਾਊਂਟ ਨੰਬਰ, ਉਹਦੇ ਵਿੱਚ ਤੁਸੀਂ ਪੈਸੇ ਪਾਉਣੇ ਆ। ਅਖੀਰ 'ਤੇ ਇਹਨਾਂ ਦਾ ਨੰਬਰ ਵੀ ਦਿੱਤਾ ਜਾਊਗਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਸੋ ਸਾਡੀ ਇੱਕੋ ਹੀ ਅਪੀਲ ਆ ਹੱਥ ਬੰਨ੍ਹ ਕੇ ਸਮਾਜ ਸੇਵੀਆਂ ਨੂੰ ਵੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਆ। ਬਹੁਤੇ ਕਾਫੀ ਪਿੰਡਾਂ ਦੇ ਵਿੱਚ ਇੱਦਾਂ ਹੋਇਆ ਕੀ ਆ ਵੀ ਗ੍ਰੰਥੀ ਸਿੰਘਾਂ ਵਾਸਤੇ ਉਹਨਾਂ ਨੇ ਪਲਾਟ ਵੀ ਲੈ ਕੇ ਦਿੱਤੇ, ਘਰ ਵੀ ਪਾ ਕੇ ਦਿੱਤਾ। ਜਿਵੇਂ ਪਿੱਛੇ ਜੇ ਵੀਡੀਓ ਆਈ ਸੀ ਬਡਰੁੱਖਾਂ ਨਗਰ ਦੀ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਗ੍ਰੰਥੀ ਸਿੰਘ ਕੀ ਆ ਵੀ ਸਾਰੀ ਉਮਰ ਯਾਰ ਘਰ ਨਹੀਂ ਬਣਾ ਪਾਉਂਦਾ, ਸਾਰੀ ਉਮਰ ਕੀ ਆ ਗੁਰਦੁਆਰੇ ਦੇ ਇੱਕ ਕਮਰੇ 'ਚ ਕੱਢ ਦਿੰਦਾ। ਗ੍ਰੰਥੀ ਸਿੰਘਾਂ ਦੇ ਖਰਚੇ ਜੇ ਕੀ ਆ ਵੀ ਆਪਣੇ ਘਰਾਂ ਦੇ ਖਰਚੇ ਵੱਧ ਨੇ ਨਾ, ਖਰਚੇ ਤਾਂ ਓਨੀ ਮਹਿੰਗਾਈ ਗ੍ਰੰਥੀ ਸਿੰਘ ਵਾਸਤੇ ਵੀ ਆ। ਉਹਨਾਂ ਦੇ ਬੱਚਿਆਂ 'ਤੇ ਜੇ ਅਮੀਰ ਘਰਾਂ ਦੇ ਬੱਚੇ ਪੜ੍ਹਦੇ ਨੇ ਤਾਂ ਓਨਾ ਹੀ ਪੜ੍ਹਾਈ ਦਾ ਖਰਚਾ ਗ੍ਰੰਥੀ ਸਿੰਘ ਦੇ ਬੱਚਿਆਂ ਦਾ ਵੀ ਆ। ਇਹ ਗੱਲਾਂ ਸੋਚ ਕੇ ਅਸੀਂ ਇੱਕੋ ਹੀ ਅਪੀਲ ਕਰਦੇ ਹਾਂ ਸਾਰਿਆਂ ਨੂੰ, ਸੰਗਤ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਮਾਜ ਸੇਵੀ ਸੱਜਣਾਂ ਨੂੰ, ਅਤੇ ਜਿੰਨੀ ਸੰਗਤ ਬਾਹਰਲੇ ਦੇਸ਼ਾਂ ਵਿੱਚ ਬੈਠੀ ਹੈ, ਇਸ ਵੀਡੀਓ ਨੂੰ ਜਿੰਨੇ ਸੁਣਨਗੇ, ਦੇਖਣਗੇ, ਉਹਨਾਂ ਨੂੰ ਅਪੀਲ ਆ, ਬੇਨਤੀ ਆ ਸਾਡੀ ਵੀ ਇਸ ਸਿੰਘ ਦੀ ਬਾਂਹ ਫੜੀਏ।
ਅਤੇ ਇਹਦਾ ਸੋਹਣਾ ਘਰ ਬਣਾ ਕੇ ਦਈਏ। ਇੰਨੀ ਕੁ ਮੈਂ ਬੇਨਤੀ ਕਰਦਾ ਸਭਾ ਵੱਲੋਂ। ਸੋ ਅਖੀਰ 'ਤੇ ਅਸੀਂ ਇਹਨਾਂ ਦਾ ਨੰਬਰ ਵੀ ਦੇਵਾਂਗੇ। ਸੋ ਹੁਣ ਗਿਆਨੀ ਜਸਵਿੰਦਰ ਸਿੰਘ ਜੀ ਉਹ ਆਪ ਜੀ ਨਾਲ ਬਚਨ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗਿਆਨੀ ਕੁਲਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਸੋਹਣੇ ਸ਼ਬਦਾਂ 'ਤੇ ਇਹਨਾਂ ਨੇ ਅਪੀਲ ਕੀਤੀ ਹੈ ਵੀ ਗ੍ਰੰਥੀ ਅੱਜ ਇਕੱਲੇ ਇਹਨਾਂ ਦੀ ਗੱਲ ਨਹੀਂ, ਮੇਰਾ ਖਿਆਲ ਹੈ ਵੀ ਅਸੀਂ ਬਹੁਤ ਐਸੇ ਗ੍ਰੰਥੀ ਤੁਹਾਨੂੰ ਬਾਂਹ ਫੜ ਕੇ ਅੱਗੇ ਕਰ ਸਕਦੇ ਹਾਂ ਜਿਹੜੇ ਗ੍ਰੰਥੀਆਂ ਨੇ ਵੀਹ ਵੀਹ ਤੀਹ ਤੀਹ ਸਾਲ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕੀਤੀ, ਪਰ ਹਜੇ ਤੱਕ ਉਹਨਾਂ ਨੂੰ ਘਰ ਨਹੀਂ ਜੁੜਿਆ। ਕਈ ਵਾਰੀ ਅਸੀਂ ਜਿਹੜੇ ਕੱਪੜੇ ਪਾਏ ਆ ਨਾ ਸਾਡੇ ਲੋਕ ਇਹਨਾਂ ਬੜੀ ਬਣੀ ਝਾਕ ਕੇ ਕਈ ਵਾਰੀ ਦੇਖਦੇ ਆ ਵੀ ਇੰਨੇ ਸੋਹਣੇ ਕੱਪੜੇ ਪਾਉਂਦੇ ਆ ਜੀ। ਨਹੀਂ, ਇਹ ਤਾਂ ਸਾਡੀ ਡਰੈਸ ਹੈ, ਹੈ ਨਾ। ਜਿੰਨਾ ਚਿਰ ਡਰੈਸ ਗ੍ਰੰਥੀ ਸਿੰਘ ਪਾਉਂਦਾ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਤਾਬੇ ਜਾਣ ਦਾ, ਉਨਾ ਚਿਰ ਮਹਾਂਪੁਰਖ ਰੱਬ ਦੇ ਪਿਆਰਿਆਂ ਵੱਲੋਂ ਹੁਕਮ ਨਹੀਂ, ਸਾਡੇ ਗੁਰੂ ਵੱਲੋਂ ਵੀ। ਇਸ ਲਈ ਪਰ ਜੇ ਗ੍ਰੰਥੀ ਸਿੰਘਾਂ ਦਾ ਪਿੱਛਾ ਫਰੋਲਿਆ ਜਾਵੇ ਤਾਂ ਮੇਰਾ ਖਿਆਲ ਹੈ ਵੀ ਉਹ ਜਾਂ ਮੋਟਰਸਾਈਕਲ ਵੀ ਉਹਦਾ ਲੋਨ 'ਤੇ, ਜੇ ਕੋਈ ਉਹਦੇ ਕੋਲ ਗੱਡੀ ਹੈ ਕੋਈ ਮਾੜੀ ਮੋਟੀ ਪ੍ਰੋਗਰਾਮਾਂ 'ਤੇ ਜਾਣ ਨੂੰ, ਸੱਜੇ ਖੱਬੇ ਜਾਣ ਨੂੰ, ਉਹ ਵੀ ਲੋਨ 'ਤੇ। ਅਤੇ ਜੇ ਕਿਸੇ ਨੇ ਦੋ ਕਮਰੇ ਖੜ੍ਹੇ ਕਰ ਵੀ ਲੈਤੇ, ਉਹ ਵੀ ਲੋਨ 'ਤੇ। ਇਸ ਲਈ ਬੜੀ ਦੁੱਖ ਦੀ ਇਹ ਇੱਕ ਗੱਲ ਹੈ, ਅੱਜ ਗ੍ਰੰਥੀ ਸਿੰਘ ਅਸੀਂ ਸਾਂਭ ਨਹੀਂ ਰਹੇ। ਬਹੁਤ ਸੋਹਣੇ ਸ਼ਬਦਾਂ ਦੇ ਨਾਲ ਗਿਆਨੀ ਜੀਆਂ ਨੇ ਦੱਸਿਆ। ਅਤੇ ਮੈਂ ਬੇਨਤੀ ਕਰਦਾ ਇੱਕ ਮਿੰਟ ਲਈ ਕਿ ਗਿਆਨੀ ਨਰਾਇਣ ਸਿੰਘ ਜੀ ਇਹ ਵੀ ਸੰਗਤ ਨੂੰ ਅਪੀਲ ਕਰਨਗੇ ਅਤੇ ਫਿਰ ਆਪਾਂ ਬਾਅਦ ਦੇ ਵਿੱਚ ਜੋ ਅਕਾਊਂਟ ਵਗੈਰਾ ਦੇਣਾ ਉਹ ਗਿਆਨੀ ਇਕਬਾਲ ਸਿੰਘ ਦਾ ਹੀ ਦੇਣਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਸਤਿਕਾਰਯੋਗ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਦੇ ਸਰਪ੍ਰਸਤ ਬਾਬਾ ਜਸਵਿੰਦਰ ਸਿੰਘ ਜੀ ਔਰ ਬਾਬਾ ਦੀਦਾਰ ਸਿੰਘ ਜੀ ਔਰ ਬਾਬਾ ਜਰਨੈਲ ਸਿੰਘ ਜੀ ਜੋ ਸੈਦੇਵਾਲਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ, ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ, ਹੋਰ ਵੀ ਜੋ ਕਿ ਭਾਈ ਇਕਬਾਲ ਸਿੰਘ ਬਾਬਤ ਇਹਨਾਂ ਮਹਾਂਪੁਰਸ਼ਾਂ ਨੇ ਬੇਨਤੀਆਂ ਕੀਤੀਆਂ ਸੰਗਤਾਂ ਨੂੰ, ਵੀਰਾਂ ਨੂੰ, ਨੌਜਵਾਨ ਵੀਰਾਂ ਨੂੰ, ਸਮਾਜ ਸੇਵਕਾਂ ਨੂੰ ਇਹ ਬੇਨਤੀ ਹੈ ਕਿ ਬੇਨਤੀ ਪ੍ਰਵਾਨ ਕਰਨੀ, ਕਿਉਂਕਿ ਇੱਕ ਇਹ ਵੀਡੀਓ ਤਾਂ ਬਣਾ ਕੇ ਪਾਈ ਜਾ ਰਹੀ ਹੈ ਕਿ ਇਹ ਅਤੀ ਗਰੀਬ ਹੈ, ਸੋ ਇਹਦੀ ਮਦਦ ਕਰਨਾ ਜ਼ਰੂਰੀ ਹੈ। ਸੋ ਇਹਨਾਂ ਦੀਆਂ ਬੇਨਤੀਆਂ, ਸਾਡੀਆਂ ਸਾਰਿਆਂ ਦੀਆਂ ਬੇਨਤੀਆਂ ਸਭਾ ਵੱਲੋਂ ਪ੍ਰਵਾਨ ਕਰਨੀਆਂ। ਇਹਨਾਂ ਦੇ ਅਕਾਊਂਟ ਨੰਬਰ ਔਰ ਸੰਪਰਕ ਨੰਬਰ ਇਹਨਾਂ ਦੇ ਬਾਬਾ ਜੀ ਵੱਲੋਂ ਦਿੱਤੇ ਜਾਣਗੇ।
ਸਕਰੀਨ 'ਤੇ।
ਸੋ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਖਾਤੇ ਦੇ ਵਿੱਚ ਵੱਧ ਤੋਂ ਵੱਧ ਮਾਇਆ ਪਾ ਕੇ ਇਸ ਵੀਰ ਦੀ ਮਦਦ ਕਰੀਏ, ਸੋਹਣਾ ਜਿਹਾ ਇਹਨੂੰ ਮਕਾਨ ਬਣਾ ਕੇ ਦਈਏ, ਕਿਉਂਕਿ ਇਹ ਅਪਾਹਜ ਹੈ, ਅਪਾਹਜ ਕਰਕੇ ਆਪਾਂ ਸਾਰੇ ਇਹਦੀ ਮਦਦ ਕਰੀਏ, ਕਿਉਂਕਿ ਇਹ ਕਿਤੇ ਨਾ ਕਿਤੇ ਅਪਾਹਜ ਕਰਕੇ ਮਿਹਨਤ ਤੋਂ ਵਾਂਝੇ ਰਹਿ ਜਾਂਦੇ ਹਨ। ਸੋ ਆਪਣਾ 'ਤੇ ਕਿਰਪਾ ਹੈ ਗੁਰੂ ਮਹਾਰਾਜ ਦੀ, ਆਪਾਂ ਸਾਰੇ ਰਲ ਕੇ ਇਹਨਾਂ ਦਾ ਸਹਾਰਾ ਬਣੀਏ। ਸੋ ਇਹ ਬੇਨਤੀਆਂ ਜੋ ਸਾਰੀ ਸਭਾ ਵੱਲੋਂ ਕੀਤੀਆਂ, ਆਪ ਜੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀਆਂ ਜੀ। ਸੋ ਜੋ ਸੰਪਰਕ ਨੰਬਰ ਔਰ ਖਾਤਾ ਨੰਬਰ ਬਾਬਾ ਜੀ ਬਾਬਾ ਜਸਵਿੰਦਰ ਸਿੰਘ ਜੀ ਦੇਣਗੇ, ਸੋ ਉਹ ਖਾਤੇ ਦੇ ਵਿੱਚ ਮਾਇਆ ਪਹੁੰਚਾਉਣੀ ਹੈ ਔਰ ਬਾਬਾ ਜੀ ਨਾਲ ਸੰਪਰਕ ਵੀ ਕਰਨਾ, ਇਹਨਾਂ ਦੇ ਹਾਲਾਤਾਂ ਨੂੰ ਪੁੱਛ ਕੇ ਆਪਦੇ ਮਨ ਦੇ ਭਾਵਨਾ ਨਾਲ ਵੱਧ ਤੋਂ ਵੱਧ ਮਾਇਆ ਪਹੁੰਚਾ ਕੇ ਇਹਨਾਂ ਦਾ ਨਵਾਂ ਮਕਾਨ ਬਣਾਈਏ। ਇਹ ਬੇਨਤੀਆਂ ਦਾਸ ਦੀਆਂ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗਿਆਨੀ ਹਰੀ ਨਰਾਇਣ ਸਿੰਘ ਜੀ ਬੋਹਾ ਬਹੁਤ ਸੋਹਣਾ ਬੋਲੇ ਆ, ਧੰਨਵਾਦ। ਤੋ ਇਹ ਬੇਨਤੀ ਅਸੀਂ ਸਾਰੀ ਰਲ ਕੇ ਕਰ ਰਹੇ ਹਾਂ, ਕਿਉਂਕਿ ਸਤਿਕਾਰਯੋਗ ਗਿਆਨੀ ਇਕਬਾਲ ਸਿੰਘ ਜੀ ਨੂੰ ਅਸੀਂ ਬੜੇ ਨੇੜਿਓਂ ਜਾਣਦੇ ਹਾਂ ਅਤੇ ਲੰਬੇ ਟਾਈਮ ਤੋਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰ ਰਹੇ ਹੈ ਔਰ ਸੱਚੀ ਮੰਜੀ ਪਿੰਡ ਸੈਦੇ ਵਾਲਾ ਸਤਿਗੁਰਾਂ ਦੇ ਸਥਾਨ 'ਤੇ ਅਸੀਂ ਉਹਨਾਂ ਨੂੰ ਵੀ ਆਪਣੇ ਤੌਰ 'ਤੇ ਬੇਨਤੀ ਕਰਾਂਗੇ ਵੀਡੀਓ ਵਿੱਚ ਹੀ ਕਿ ਉਹ ਵੀ ਐਸੇ ਸਿੰਘਾਂ ਦੀ ਬਾਂਹ ਫੜਨ। ਅਤੇ ਆਪਣੇ ਤੌਰ 'ਤੇ ਮੈਂ ਬੇਨਤੀ ਕਰਦਾ, ਜਿਵੇਂ ਖਾਲਸਾ ਏਡ ਹੋ ਗਈ, ਜਿਵੇਂ ਗਿਆਨੀ ਜੀ ਨੇ ਕਿਹਾ ਸੀ ਵੀ ਅਸੀਂ ਤਾਂ ਲੋਕਾਂ ਦੀਆਂ ਬਾਹਾਂ ਫੜੀ ਜਾਂਦੇ ਹਾਂ, ਜੇ ਕਿਤੇ ਆਪਣਿਆਂ ਦੀਆਂ ਬਾਹਾਂ ਫੜਨ ਲੱਗ ਜਾਈਏ ਤਾਂ ਬਹੁਤ ਚੰਗੀ ਹੋਵੇ ਗੱਲ ਹੋਵੇਗੀ। ਸੋ ਜਿੱਥੇ ਅਸੀਂ ਦੂਰ ਦੂਰ ਜਾ ਕੇ ਲੰਗਰ ਲਾਉਂਦੇ ਹਾਂ, ਮੇਰਾ ਖਿਆਲ ਹੈ ਵੀ ਉੱਥੇ ਅੱਜ ਐਸੇ ਗ੍ਰੰਥੀ ਸਿੰਘਾਂ ਨੂੰ ਜਿਨ੍ਹਾਂ ਦੀ ਇੱਕ ਲੱਤ ਔਰ ਮਰੀ ਹੋਈ ਹੈ, ਤੁਰਿਆ ਨਹੀਂ ਜਾਂਦਾ, ਇਹਨਾਂ ਕੋਲ ਇੱਕ ਮੋਟਰਸਾਈਕਲ ਹੈ, ਉਹ ਵੀ ਲੋਨ 'ਤੇ ਲੈਤਾ ਹੋਇਆ। ਇਸ ਲਈ ਉਹ ਵੀ ਪਿੰਡ ਜਾਣ ਵਾਲੇ ਬੱਸ 'ਤੇ ਨਹੀਂ ਜਾਈਦਾ ਹੈ ਨਾ, ਚੜ੍ਹੀਦਾ ਉਤਰੀਦਾ ਨਹੀਂ, ਅਤੇ ਇਸ ਲਈ। ਪਰ ਪਿਆਰਿਓ, ਮੈਂ ਇੱਕ ਗੱਲ ਸੱਚੀ ਕਹਿਣਾ ਵੀ ਵੀਡੀਓ ਕਦੋਂ ਬਣਦੀ ਹੈ ਇਹ ਤੁਸੀਂ ਸਾਰੇ ਜਾਣਦੇ ਹੋ ਹੈ ਨਾ। ਗੁਆਂਢੀ ਦੇ ਕੋਈ ਬੰਦਾ ਦੁੱਧ ਮੰਗਣ ਨਹੀਂ ਜਾਂਦਾ, ਜੇ ਆਪਾਂ ਦੇਖੀਏ ਦੁੱਧ ਮੰਗਣ ਲੱਗਿਆ ਵੀ ਅਗਲਾ ਇਹ ਸੋਚਦਾ ਵੀ ਯਾਰ ਆਪਾਂ ਕਿਉਂ ਮੰਗੀਏ। ਪਰ ਇਹਨਾਂ ਕੋਲੇ ਇੱਕ ਤਾਂ ਜਗ੍ਹਾ ਹੀ ਨਹੀਂ ਹੈਗੀ ਹੈ ਨਾ, ਦੋ ਤਿੰਨ ਲੱਖ ਦੀ ਜਗ੍ਹਾ, ਫਿਰ ਪੰਜ ਸੱਤ ਲੱਖ ਉਹ 'ਤੇ ਖਰਚ ਆਊਗਾ ਪਾਉਣ 'ਤੇ, ਜੇ ਨ ਨੋਰਮਲ ਵੀ ਪਾਉਣਾ ਹੋਵੇ, ਦੋ ਕਮਰੇ ਵੀ ਪਾਉਣੇ ਹੋਣ ਤਾਂ ਇੱਕ ਲ ਇੱਕ ਕਮਰਾ ਦੋ ਲੱਖ ਦਾ ਮਸਾਂ ਖੜ੍ਹਾ ਹੁੰਦਾ ਤਿਆਰ ਕਰਕੇ। ਇਸ ਲਈ ਬਹੁਤ ਬਹੁਤ ਮੈਂ ਸਾਰੇ ਸਿੰਘਾਂ ਦਾ ਸਤਿਕਾਰਯੋਗ ਗਿਆਨੀ ਦੀਦਾਰ ਸਿੰਘ ਜੀ, ਗਿਆਨੀ ਹਰੀ ਨਰਾਇਣ ਸਿੰਘ ਜੀ, ਗਿਆਨੀ ਕੁਲਵੰਤ ਸਿੰਘ ਜੀ, ਅਸੀਂ ਸਾਰਿਆਂ ਵੱਲੋਂ ਬੇਨਤੀ ਕਰਦੇ ਹਾਂ ਅਤੇ ਆਪਣੇ ਵੱਲੋਂ ਵੀ ਆਪਣੇ ਵੱਲੋਂ ਵੀ ਅਸੀਂ ਸਰਦਾ ਵਰਦਾ ਇਹਨਾਂ ਨਾਲ ਪਹਿਲਾਂ ਵੀ ਖੜ੍ਹੇ ਹਾਂ, ਅੱਜ ਵੀ ਖੜ੍ਹੇ ਹਾਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਖੜ੍ਹਾਂਗੇ ਇਹਨਾਂ ਦੇ ਨਾਲ, ਜਿੰਨਾ ਸਾਡੇ ਵਿੱਚ ਗੁਰੂ ਨੇ ਤਾਕਤ ਦਿੱਤੀ ਹੈ, ਬਲ ਦਿੱਤਾ ਹੈ। ਇਹਨਾਂ ਦਾ ਖਾਤਾ ਨੰਬਰ ਦੇਵਾਂਗੇ ਸਕਰੀਨ 'ਤੇ, ਉਹ ਖਾਤੇ ਦੇ ਵਿੱਚ ਮਾਇਆ ਪਾ ਕੇ ਸਾਨੂੰ ਉਹਦਾ ਮੈਸੇਜ ਜ਼ਰੂਰ ਭੇਜ ਦੇਣਾ ਤਾਂ ਕਿ ਅਸੀਂ ਸੰਗਤ ਨੂੰ ਅਗਾਂਹ ਵਾਸਤੇ ਅਪੀਲ ਕਰਦੇ ਔਰ ਆਪਣੀ ਸੱਚਾਈ ਰੱਖਣ ਦੇ ਕਾਬਲੀਅਤ ਰਹੀਏ। ਕਹਿਣ ਤੋਂ ਭਾਵ ਹੈ, ਗਿਆਨੀ ਇਕਬਾਲ ਸਿੰਘ ਜੀ, ਆਪਣੇ ਤੌਰ 'ਤੇ ਤੁਸੀਂ ਆਪਣਾ ਖਾਤਾ ਨੰਬਰ ਦੱਸ ਦਿਓ, ਦੇ ਦਿਓ, ਗੂਗਲ ਪੇ ਨੰਬਰ ਦੇ ਦਿਓ,
ਗੂਗਲ ਪੇ ਨੰਬਰ ਦੇ ਦਿਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ ਵੱਲੋਂ ਬੇਨਤੀ ਕੀਤੀ ਗਈ ਹੈ ਮੇਰੇ ਬਾਬਤ, ਸੋ ਸੰਗਤਾਂ ਨੇ ਕਿਰਪਾ ਕਰਨੀ ਵਾਹਿਗੁਰੂ ਜੀ। ਸੋ ਮੇਰਾ ਨੰਬਰ ਹੈਗਾ ਹੈ ਚੁਰਾਨਵੇਂ ਛੇ ਚਾਲੀ ਤਰਵੰਜਾ ਪੰਜ ਸੌ ਇਕਿਆਸੀ ਗੂਗਲ ਪੇ ਨੰਬਰ, ਔਰ ਖਾਤਾ ਨੰਬਰ ਹੈ ਪੈਂਤੀ ਗਿਆਰਾਂ ਤਰਾਸੀ ਅਠਾਸੀ ਅੱਠ ਸੌ ਬਿਆਲੀ। ਦੁਬਾਰਾ ਫੇਰ ਸੁਣਨਾ ਜੀ।
ਬੈਂਕ ਨਾਮ ਦੱਸੋ।
ਬੈਂਕ ਹੈਗੀ ਐਸ ਬੀ ਆਈ ਬੁਢਲਾਡਾ, ਜ਼ਿਲ੍ਹਾ ਮਾਨਸਾ ਜੀ। ਚੁਰਾਨਵੇਂ ਛੇ ਚਾਲੀ ਗੂਗਲ ਪੇ ਨੰਬਰ ਚੁਰਾਨਵੇਂ ਛੇ ਚਾਲੀ ਤਰਵੰਜਾ ਪੰਜ ਸੌ ਇਕਿਆਸੀ, ਔਰ ਅਕਾਊਂਟ ਨੰਬਰ ਹੈਗਾ ਜੀ S B I bank Budhlada, ਜ਼ਿਲ੍ਹਾ ਮਾਨਸਾ, ਪੈਂਤੀ ਗਿਆਰਾਂ ਤਰਾਸੀ ਅਠਾਸੀ ਅੱਠ ਸੌ ਬਿਆਲੀ ਜੀ। ਸੋ ਬੇਨਤੀ ਕਰਨੀ, ਕਿਰਪਾ ਕਰਨੀ।
ਆਪਣਾ ਮੋਬਾਇਲ ਨੰਬਰ ਦੁਬਾਰਾ।
ਮੋਬਾਇਲ ਨੰਬਰ ਦੁਬਾਰਾ ਜੀ, ਚੁਰਾਨਵੇਂ ਛੇ ਚਾਲੀ ਤਰਵੰਜਾ ਪੰਜ ਇਕਿਆਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਗਿਆਨੀ ਸਤਿਕਾਰਯੋਗ ਬਹੁਤ ਵਧੀਆ ਗ੍ਰੰਥੀ ਨੇ ਅਤੇ ਆਪਾਂ ਦੇਖਦੇ ਹਾਂ ਵੀ ਬੱਚੇ ਇਹਨਾਂ ਦੇ ਤਕਰੀਬਨ ਦਸ ਦਸ ਬਾਰਾਂ ਬਾਰਾਂ ਸਾਲ ਦੇ ਮੇਰਾ ਖਿਆਲ ਹੈਗੇ ਨੇ ਅਤੇ ਪਰਿਵਾਰ ਬੱਚੀਆਂ ਵੀ ਨੇ, ਹੈ ਨਾ। ਇਸ ਲਈ ਪਿਆਰਿਓ, ਅੱਗੇ ਜੇ ਜਿਸ ਬੰਦੇ ਤੋਂ ਹਜੇ ਤੱਕ ਪਾਠ ਕਰਕੇ ਘਰ ਨਹੀਂ ਜੁੜਿਆ, ਉਹਨੇ ਅੱਗੇ ਬੱਚੇ ਵੀ ਵਿਆਹੁਣੇ ਆ, ਬੱਚੇ ਪੜ੍ਹਾਉਣੇ ਵੀ ਆ, ਕਿੰਨਾ ਹਾਲਾਤ ਤੁਸੀਂ ਦੇਖ ਸਕਦੇ ਹੋ। ਇਸ ਲਈ ਮੈਂ ਜਦੋਂ ਇਹਨਾਂ ਦੀ ਗੱਲ ਸੁਣੀ ਜਾਂ ਵੀ ਇਹਨਾਂ ਦੇ ਨਾਲ ਗੱਲਬਾਤ ਹੋਈ, ਤਾਂ ਮੇਰਾ ਆਪਣੇ ਤੌਰ 'ਤੇ ਤਕਰੀਬਨ ਜਿੱਦਾਂ ਤੋਂ ਵੀ ਇਹਨਾਂ ਦੇ ਨਾਲ ਮੇਰਾ ਸੰਪਰਕ ਹੋਇਆ, ਦਿਲ ਦੇ ਵਿੱਚ ਬੜਾ ਦੁੱਖ ਮਨਾਇਆ ਵੀ ਸਾਡੇ ਚੰਗੇ ਚੰਗੇ ਗ੍ਰੰਥੀ ਸਿੰਘ, ਚੰਗੇ ਚੰਗੇ ਗੁਰਮੁਖ ਪਿਆਰੇ, ਜਿਨ੍ਹਾਂ ਨੂੰ ਹਜੇ ਤੱਕ ਆਪਣਾ ਘਰ ਨਹੀਂ ਜੁੜਿਆ, ਪਾਠ ਕਰ ਕਰਕੇ ਦਾੜ੍ਹੀ ਦੇ ਕੇਸ ਚਿੱਟੇ ਹੋ ਗਏ, ਹੈ ਨਾ, ਪਰ ਹਜੇ ਤੱਕ ਘਰ ਨਹੀਂ ਪਾ ਸਕਿਆ। ਅਤੇ ਜਿਹੜਾ ਬੰਦਾ ਹਜੇ ਤੱਕ ਪਾਠਾਂ ਦੇ ਨਾਲ ਘਰ ਨਹੀਂ ਪਾ ਸਕਿਆ, ਅੱਗੇ ਕੀ ਕਰ ਸਕਦਾ, ਹੈ ਨਾ। ਇਸ ਲਈ ਪਿਆਰਿਓ ਬੇਨਤੀ ਹੈ, ਜਿਵੇਂ ਖਾਲਸਾ ਏਡ ਵਾਲੇ ਹੋ ਗਏ, ਇਹਨਾਂ ਨੂੰ ਮੈਂ ਵਿਸ਼ੇਸ਼ ਕਰਕੇ ਬੇਨਤੀ ਇਸ ਲਈ ਕੀਤੀ ਹੈ, ਕਿਉਂ ਕਿਉਂਕਿ ਵੱਡਾ ਪ੍ਰੋਜੈਕਟ ਹੈ, ਮਾਲਕ ਦੀ ਬੜੀ ਕਿਰਪਾ ਹੈ। ਮੇਰਾ ਖਿਆਲ ਹੈ ਵੀ ਜਿਵੇਂ ਅਸੀਂ ਪਿੰਡ ਰੋੜਕੀ ਦੇ ਵਿੱਚ ਜਦੋਂ ਸੇਵਾ ਸ਼ੁਰੂ ਕੀਤੀ ਸੀ ਸਾਡੇ ਸਤਿਕਾਰਯੋਗ ਸਾਡੇ ਵੱਡੇ ਬਾਈ ਲੱਖਾ ਸਿੰਘ ਸਿਧਾਣਾ, ਉਦੋਂ ਮੇਰਾ ਖਿਆਲ ਹੈ ਵੀ ਅਠਾਰਾਂ ਉੱਨੀ ਲੱਖ ਦਾ ਤਾਂ ਉਹਨਾਂ ਨੇ ਤੇਲ ਦੇਤਾ ਸੀ। ਅਤੇ ਰੋਜ਼ਾਨਾ ਵਾਂਗੂ ਫਿਰ ਸਾਡੇ ਨਾਲ ਉਹ ਖੜ੍ਹਦੇ ਆ ਕੇ, ਦੱਸੋ ਬਾਈ ਜੀ ਕੀ ਕਰਨਾ, ਕਿਹੜੇ ਪਾਸੇ ਜਾਣਾ, ਕੋਈ ਹੋਰ ਤੇਲ ਦੀ ਲੋੜ, ਕੋਈ ਸੰਦ ਸੰਦੇੜੇ ਦੀ ਲੋੜ, ਕੋਈ ਮਸ਼ੀਨ ਦੀ ਲੋੜ, ਕੋਈ ਟਰੈਕਟਰ ਦੀ ਲੋੜ। ਮੇਰਾ ਖਿਆਲ ਹੈ ਵੀ ਜੇ ਖਾਲਸਾ ਏਡ ਵਾਲੇ ਮਾੜਾ ਜਿਹਾ ਉਹ ਹੁਲਾਰੇ ਹੁਲਾਰੇ ਦੀ ਲੋੜ ਹੈ। ਖਾਲਸਾ ਏਡ ਵਾਲਿਆਂ ਨੂੰ ਮੈਂ ਵਿਸ਼ੇਸ਼ ਕਰਕੇ ਬੇਨਤੀ ਕਰਦਾ, ਗੁਰਮੁਖੋ ਤੁਸੀਂ ਜ਼ਰੂਰ ਧਿਆਨ ਦਿਓ ਇਹ ਗੁਰਸਿੱਖ ਵੱਲ। ਅਤੇ ਦੂਸਰੀ ਬੇਨਤੀ ਹੈ ਸੰਗਤਾਂ ਦੇ, ਕੋਈ ਹੋਰ ਸਮਾਜ ਸੇਵੀ ਕੋਈ ਵੀ ਹੈ ਗੁਰਮੁਖ ਪਿਆਰਾ ਜਿਹੜਾ ਇਹਨਾਂ ਦੇ ਨਾਲ ਖੜ੍ਹ ਸਕਦਾ, ਉਹ ਜ਼ਰੂਰ ਨਾਲ ਖੜ੍ਹੇ ਹੋ। ਅਤੇ ਸਾਡਾ ਨੰਬਰ ਹੈ, ਦਾਸ ਦਾ ਨੰਬਰ ਹੈ ਅਠਾਸੀ ਸੱਤ ਸੌ ਉਨੱਤੀ ਇਕਾਨਵੇਂ ਇੱਕ ਸੌ ਅਠਾਨਵੇਂ, ਅਠਾਸੀ ਸੱਤ ਸੌ ਉਨੱਤੀ ਇਕਾਨਵੇਂ ਇੱਕ ਸੌ ਅਠਾਨਵੇਂ। ਤੁਹਾਡਾ ਨੰਬਰ ਜੀ?
ਇਕਾਨਵੇਂ ਚਾਰ ਸੌ ਦਸ
ਇਕਾਨਵੇਂ ਚਾਰ ਸੌ ਦਸ ਇਕਾਹਠ ਹਜ਼ਾਰ।
ਇਕਾਹਠ ਹਜ਼ਾਰ।
ਇਹ ਦੋ ਨੰਬਰ ਅਸੀਂ ਦਿੰਦੇ ਹਾਂ ਸਕਰੀਨ 'ਤੇ, ਅਤੇ ਸਾਨੂੰ ਕਿਸੇ ਨੂੰ ਵੀ ਤੁਸੀਂ ਮੈਸੇਜ ਕਰ ਸਕਦੇ ਹੋ ਇਹਨਾਂ ਦੇ ਨਾਲ ਗੱਲਬਾਤ ਕਰਕੇ। ਜੇ ਸਾਡੇ ਰਾਹੀਂ ਕੋਈ ਤੁਸੀਂ ਮਿਲਣਾ ਹੋਵੇ ਤਾਂ ਇਹਨਾਂ ਦੇ ਨਾਲ ਅਸੀਂ ਵੀ ਮਿਲਾ ਦਾਂਗੇ, ਇਹਨਾਂ ਦੇ ਪਿੰਡ ਲੈ ਜਾਂਗੇ, ਜਿੱਥੇ ਪਾਠ ਕਰਦੇ ਆ ਉੱਥੇ ਲੈ ਜਾਂਗੇ। ਜੇ ਇਹਨਾਂ ਨਾਲ ਸਿੱਧਾ ਸੰਪਰਕ ਕਰੋ ਤਾਂ ਵੀ ਤੁਹਾਡਾ ਧੰਨਵਾਦ, ਪਰ ਇਹਨਾਂ ਦਾ ਆਪਾਂ ਸਹਿਯੋਗ ਦੇਣਾ ਪਿਆਰ ਨਾਲ ਇਹਨਾਂ ਨੂੰ। ਮੈਂ ਤਾਂ ਇੱਥੋਂ ਤੱਕ ਵੀ ਬੇਨਤੀ ਕਰਦਾ, ਚਲੋ ਘਰ ਦੀ ਅਸੀਂ ਵੈਸੇ ਵਿਚਾਰ ਕੀਤੀ ਵੀ ਚਲੋ ਵੀਡੀਓ ਪਾਈ ਕੋਈ ਪਾਈਏ ਕੋਈ ਮਿਲ ਜਾਂਦਾ, ਪਰ ਇਹਨਾਂ ਦੇ ਬੱਚਿਆਂ ਦੀ ਵੀ ਪੜ੍ਹਾਈ ਕਰਾਈ ਜਾਵੇ ਤਾਂ ਉਹ ਹੋਰ ਵੀ ਸੋਹਣਾ ਕੰਮ ਹੋਵੇਗਾ। ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਕਰਾਈ ਜਾਵੇ, ਇਹਨਾਂ ਦੇ ਬੱਚਿਆਂ ਨੂੰ, ਔਰ ਚੰਗੀ ਜਦੋਂ ਪੜ੍ਹਾਈ ਕਰਨਗੇ ਬੱਚੇ ਤਾਂ ਹੋ ਸਕਦਾ ਅੱਜ ਇਹ ਇੱਦਾਂ ਦੇ ਹਾਲਾਤਾਂ ਵਿੱਚ ਗੁਜ਼ਰ ਰਹੇ ਹੈ, ਜੇ ਚੰਗੇ ਪੜ੍ਹ ਕੇ ਚੰਗੇ ਵਧੀਆ ਅਹੁਦੇ 'ਤੇ ਵਗ ਜਾਣ ਤਾਂ ਹੋ ਸਕਦਾ ਇਹਨਾਂ ਦੇ ਬੱਚੇ ਖੁਦ ਹੀ ਗਰੀਬੀ ਨੂੰ ਚੱਕ ਦੇਣ। ਅਸੀਂ ਇਹ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ। ਸਾਰੇ ਸਿੰਘਾਂ ਦਾ ਧੰਨਵਾਦ। ਸਤਿਕਾਰਯੋਗ ਗਿਆਨੀ ਦੀਦਾਰ ਸਿੰਘ ਜੀ, ਇਹਨਾਂ ਨਾਲ ਇਹਨਾਂ ਦੀ ਬਹੁਤ ਨੇੜਤਾ ਹੈ, ਅਤੇ ਗਿਆਨੀ ਕੁਲਵੰਤ ਸਿੰਘ ਜੀ ਅਤੇ ਸਤਿਕਾਰਯੋਗ ਗਿਆਨੀ ਹਰੀ ਨਾਰਾਇਣ ਸਿੰਘ ਜੀ, ਸਾਡੇ ਸਾਰਿਆਂ ਨਾਲ ਬਹੁਤ ਮੋਹ ਮੁਹੱਬਤ ਪਿਆਰ ਹੈ। ਅਸੀਂ ਆਪਣੇ ਤੌਰ 'ਤੇ ਵੀ ਤਿਲ ਫੁੱਲ ਇਹਨਾਂ ਨੂੰ ਦਿੰਦੇ ਰਹਿੰਦੇ ਹਾਂ ਸਿੰਘਾਂ ਨੂੰ ਜਿਹੜੇ ਲੋੜਵੰਦ ਹੈ। ਜਿਵੇਂ ਪਿਛਲੇ ਟਾਈਮ ਦੇ ਵਿੱਚ ਅਸੀਂ ਸਾਰੇ ਸਿੰਘਾਂ ਨੂੰ ਰਾਸ਼ਨ ਦਿੱਤਾ, ਉਦੋਂ ਪਹਿਲਾਂ ਵੀ ਇਹਨਾਂ ਦਾ ਸਤਿਕਾਰ ਕੀਤਾ, ਕਿਸੇ ਨੂੰ ਕੁਛ ਕਿਸੇ ਨੂੰ ਕੁਛ। ਅੱਜ ਵੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਪਰ ਇਹ ਥੋੜ੍ਹਾ ਜਿਹਾ ਕੰਮ ਵੱਡਾ ਹੈ। ਅਸੀਂ ਆਪ ਹੀ ਪਾਠ ਕਰਕੇ ਦਸ ਰੁਪਈਏ ਕਮਾ ਕੇ ਆਪਣਾ ਡੰਗ ਟਪਾ ਰਹੇ ਹਾਂ, ਪਰ ਉਹ ਟਪਾ ਜਿਹੜੇ ਪਾਠ ਕਰਕੇ ਅਸੀਂ ਕਰ ਰਹੇ ਹਾਂ ਉਹਦੇ ਵਿੱਚੋਂ ਵੀ ਅਸੀਂ ਇਹਨਾਂ ਦਾ ਵੱਧ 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 ਤੋਂ ਵੱਧ ਕਰ ਰਹੇ ਹਾਂ ਜਿੰਨਾ ਕੁ ਸਾਡੇ ਤੋਂ ਹੁੰਦਾ। ਅਤੇ ਵਾਹਿਗੁਰੂ ਕਿਰਪਾ ਕਰੇ ਜੀ, ਭੁੱਲਾਂ ਦੀ ਖਿਮਾ। ਸਾਰੀ ਸੰਗਤ ਨੂੰ ਬੇਨਤੀ ਹੈ, ਇਹ ਵੀਡੀਓ ਜੇ ਕੋਈ ਸਮਝ ਦਾਨ ਨਹੀਂ ਕਰ ਸਕਦਾ, ਤਾਂ ਇੱਕ ਦਾਨ ਜ਼ਰੂਰ ਕਰਿਓ ਕਿ ਕਿਸੇ ਸਮਾਜ ਸੇਵੀ ਲਵੇ, ਕਿਸੇ ਗੁਰਮੁਖ ਪਿਆਰੇ ਲਵੇ, ਕਿਸੇ ਦਾਨੀ ਵੀਰ ਲਵੇ, ਇਸ ਵੀਡੀਓ ਨੂੰ ਜ਼ਰੂਰ ਪਾਇਓ। ਇਹ ਵੀਡੀਓ ਸ਼ੇਅਰ ਕਰਨ ਦੇ ਨਾਲ ਵੀ ਹੋ ਸਕਦਾ ਵੀ ਤੁਸੀਂ ਹੱਥਾਂ ਦੇ ਨਾਲ ਦਾਨ ਨਹੀਂ ਕੀਤਾ ਜਾਂ ਕਰਨੀ ਕਰਨ ਦੇ ਯੋਗ ਨਹੀਂ, ਤਾਂ ਇਹ ਵੀਡੀਓ ਸ਼ੇਅਰ ਕਰਨ ਦਾ ਦਾਨ ਜ਼ਰੂਰ ਕਰਿਓ ਤਾਂ ਕਿ ਕਿਸੇ ਦਾਨੀ ਲਵੇ ਪਹੁੰਚ ਜਾਵੇ, ਕਿਸੇ ਗੁਰਮੁਖ ਪਿਆਰੇ ਸੰਤ ਮਹਾਂਪੁਰਖ ਲਵੇ ਪਹੁੰਚ ਜਾਵੇ। ਅੱਜ ਸੰਤ ਮਹਾਂਪੁਰਖਾਂ ਨੂੰ ਵੀ ਬੇਨਤੀ ਆ, ਕਾਰ ਸੇਵਾ ਵਾਲੇ ਸਾਡੇ ਸਤਿਕਾਰਯੋਗ ਮਹਾਂਪੁਰਖ ਨੇ, ਹੋਰ ਕੋਈ ਵੀ ਜਿਹੜੇ ਚੰਗੇ ਗ੍ਰੰਥੀ ਨੇ ਉਹਨਾਂ ਦਾ ਤੁਸੀਂ ਸਹਿਯੋਗ ਦਿਓ ਤਾਂ ਕਿ ਸਾਡੇ ਗ੍ਰੰਥੀ ਅੱਜ ਬਣ, ਗ੍ਰੰਥੀਆਂ ਦੇ ਬੱਚੇ ਗ੍ਰੰਥੀ ਨਹੀਂ ਬਣ ਰਹੇ, ਸੰਗਤਾਂ ਨੇ ਤਾਂ ਬਹੁਤ ਦੂਰ ਦੀ ਗੱਲ, ਅਤੇ ਪੱਥਰ ਬਹੁਤ ਲਾ ਲਏ, ਵੱਡੀਆਂ ਵੱਡੀਆਂ ਬਿਲਡਿੰਗਾਂ ਅਸੀਂ ਖੜ੍ਹੀਆਂ ਕਰਤੀਆਂ, ਪਰ ਪਿਆਰਿਓ ਉਹਨਾਂ ਦੇ ਵਿੱਚ ਬੈਠਣ ਵਾਲਾ ਵੀ ਕੋਈ ਤਿਆਰ ਕਰ ਲਓ, ਉਹਨਾਂ ਦੇ ਵਿੱਚ ਬੈਠਣਾ ਵੀ ਕੋਈ ਜ਼ਰੂਰੀ ਹੈ। ਇਸ ਕਰਕੇ ਸਾਰੇ ਸੰਤ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਜੇ ਇੱਕ ਮਹਾਂਪੁਰਖ ਇੱਕ ਗ੍ਰੰਥੀ ਦਾ ਘਰ ਪਾ ਕੇ ਦੇ ਦੇਵੇ ਲੋੜਵੰਦ ਦਾ, ਤਾਂ ਮੈਨੂੰ ਲੱਗਦਾ ਸਾਰਿਆਂ ਦੀ ਪੈ ਜਾਣੀ ਲੋੜਵੰਦਾਂ ਦੀ। ਪਰ ਇਸ ਕਰਕੇ ਬੇਨਤੀ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀਆਂ, ਸੰਗਤਾਂ ਨੇ ਪ੍ਰਵਾਨ ਕਰਨੀਆਂ। ਔਰ ਗੂਗਲ ਪੇ ਨੰਬਰ ਇਹਨਾਂ ਦਾ ਬੋਲ ਦਿੱਤਾ, ਅਕਾਊਂਟ ਬੋਲ ਦਿੱਤਾ। ਜੇ ਕੋਈ ਸ਼ੱਕ ਰਹਿ ਜਾਏ ਜਾਂ ਕੋਈ ਭੁਲੇਖਾ ਰਹਿ ਜਾਵੇ ਤਾਂ ਸਾਡੇ ਨਾਲ ਕਿਸੇ ਨਾਲ ਵੀ ਕੰਟੈਕਟ ਕਰਕੇ, ਸੰਪਰਕ ਕਰਕੇ ਇਹਨਾਂ ਦੀ ਸੇਵਾ ਕਰ ਸਕਦਾ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।